ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਸਾਰੇ ਹੀ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਹੜੇ ਸਾਡੇ ਚੈਨਲ ਨੂੰ ਸਪੋਰਟ ਕਰਦੇ ਨੇ, ਵੱਧ ਤੋਂ ਵੱਧ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਰਾਜੀ ਖੁਸ਼ੀ ਹੋਵੋਗੇ।
ਸਾਡੇ ਚੈਨਲ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣ ਭਰਾ ਕਿਵੇਂ, ਠੀਕ ਠਾਕ ਹੋ ਸਾਰੇ ਜਾਣੇ? ਅਸੀਂ ਵਧੀਆ ਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ ਜੀ। ਅੱਜ ਸਾਡੀ ਮੰਮਾ ਨੇ ਫਰਾਕ ਬਣਾ ਕੇ ਦਿੱਤੀ ਆ,
ਹਮ।
ਅੱਜ ਹੀ ਬਣੀ ਆ।
ਡਿਜ਼ਾਈਨ ਬਣਾਉਣੀ।
ਮਹਾਰਾਜ ਜੀ ਤੁਹਾਨੂੰ ਤੰਦਰੁਸਤੀ ਰੱਖੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਚੈਨਲ ਨੂੰ ਇੱਥੋਂ ਤੱਕ ਲੈ ਕੇ ਗਏ ਨੇ, ਇੱਥੋਂ ਤੱਕ ਸਾਨੂੰ ਪਹੁੰਚਾਇਆ, ਪਰ ਸਾਡੀ ਕੋਈ ਆਸ ਉਮੀਦ ਨਹੀਂ ਸੀਗੀ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਦੇ ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਜਿੰਨਾ ਵੀ ਤੁਹਾਡਾ ਮਾਨ ਸਨਮਾਨ ਸਾਡੇ ਕੋਲ ਪਹੁੰਚਦਾ, ਅਸੀਂ ਉਹਦਾ ਖੁਸ਼ ਹੁੰਦੇ ਹਾਂ। ਸਾਡਾ ਜਿਹੜਾ ਅਸੀਂ ਹੁਣ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗੇ ਵੀ ਜਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਇਹ ਦੱਸੋ ਵੀ ਤੁਹਾਡੇ ਕੋਲ ਵੀਡੀਓ, ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਨਹੀਂ ਪਹੁੰਚਦਾ। ਤੇ ਸਾਡੀ ਵੀਡੀਓ ਹੁਣ ਥੋੜ੍ਹਾ ਜਿਹਾ ਪਿੱਛੇ ਨੂੰ ਚੱਲ ਰਹੀ ਹੈ, ਵਿਊ ਘੱਟ ਮਿਲ ਰਹੇ ਆ। ਤੇ ਚਲੋ ਕਈ ਵਾਰੀ ਕੰਮ ਧੰਦਿਆਂ 'ਚ ਵੀ ਹੋ ਜਾਂਦਾ, ਕਈ ਵਾਰੀ ਟਾਈਮ ਨਹੀਂ ਵੀ ਲੱਗਦਾ ਹੈ ਨਾ। ਤੇ ਸੋ ਇਸ ਤਰ੍ਹਾਂ ਕਰਕੇ ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਜੀ। ਅੱਜ ਅਸੀਂ ਥੋੜ੍ਹਾ ਜਿਹਾ ਸਾਈ ਦੋ ਸਾਈਕਲਾਂ ਦੀ ਰਿਪੇਅਰ ਜਿਹੀ ਕਰਨ ਵਾਲੀ ਹੈ, ਮੇਰੇ ਵੀ ਸਾਈਕਲ ਹੀ ਤੇ ਇਹਨਾਂ ਦੀ ਵੀ। ਤੇ ਉਹ ਚੱਲੀ ਤਾਂ ਵਧੀਆ ਜਾਂਦੀਆਂ, ਇਹ ਨਹੀਂ ਗੱਲ ਕੋਈ। ਤੇ ਅੱਜ ਗਰਮੀ ਕਰਕੇ ਚਿੱਤ ਜਿਹਾ ਨਹੀਂ ਕਰਦਾ ਇਹਨਾਂ ਨੂੰ ਖੋਲ੍ਹਣ ਨੂੰ, ਤੇ ਨਹੀਂ ਤਾਂ ਵਧੀਆ ਚੱਲੀ ਜਾਂਦੀਆਂ ਅੱਗੇ। ਇਹ ਕੱਲ੍ਹ ਅੱਜ ਥੋੜ੍ਹੀ ਵਾਟ ਗਏ ਸੀ, ਫਿਰ ਇਹ ਸਾਈਕਲ ਹੀ ਤੇ ਇਹਦਾ ਨਾਲ ਚੱਲ ਜਾਂਦਾ। ਤੇ ਅਸੀਂ ਹੁਣ ਸ਼ਹਿਰ ਵੀ ਜਾਵਾਂਗੇ, ਥੋੜ੍ਹਾ ਜਿਹਾ ਸਮਾਨ ਵੀ ਇਹਨਾਂ ਦਾ ਲਿਆਉਣਾ। ਤੇ ਇੱਕ ਸਾਈਕਲ ਹੀ ਖੜ੍ਹੀ ਹੈ, ਉਹ ਥੋੜ੍ਹਾ ਜਿਹਾ ਟਿਊਬਾਂ ਦਾ ਨੁਕਸ ਪੈਣੇ ਕਰਕੇ ਉਹ ਵੀ ਇਸੇ ਤਰ੍ਹਾਂ ਖੜ੍ਹੀ ਹੈ, ਇੱਕ ਚਲਾਉਣੀ ਜ਼ਰੂਰੀ ਹੈ। ਕਈ ਵਾਰੀ ਜੇ ਇਹਨਾਂ ਨੂੰ ਨਾ ਚਲਾਇਆ, ਇਹ ਬੈਟਰੀਆਂ ਉੱਥੇ ਹੀ ਖੜ੍ਹ ਜਾਂਦੀਆਂ, ਫਿਰ ਇਹ ਐਵਰੇਜ ਨਹੀਂ ਦਿੰਦੀ। ਤੇ ਇੱਕ ਸਾਈਕਲ ਹੀ ਚੱਲਦੀ ਹੈ ਤੇ ਉਹ ਦੂਸਰੀ ਵੀ ਅਸੀਂ ਚਾਲੂ ਕਰਾਂਗੇ। ਤੇ ਸਾਨੂੰ ਚਲਾਉਣੀਆਂ ਜ਼ਰੂਰੀ ਆ ਉਹ, ਕਿਉਂ ਉਹਨਾਂ ਨੇ ਵੀਰ ਜੀ ਉਹਨਾਂ ਨੇ ਵੀ ਕਿਹਾ ਸੀਗਾ ਵੀ ਇਸ ਤਰ੍ਹਾਂ ਕਰਕੇ ਵੀ ਇਹਨਾਂ ਨੂੰ ਖਲਿਆਰਿਓ ਨਾ। ਇਹ ਇੱਕ ਬੈਟਰੀ ਵੀ ਜੇ ਮੰਨ ਲਾ ਆਪਾਂ ਦੋ ਤਿੰਨ ਮਹੀਨੇ ਇਹਨਾਂ ਨੂੰ ਨਾ ਚਲਾਇਆ, ਉਹਨੇ ਬੈਟਰੀ ਨੇ ਉਸੇ ਥਾਂ ਵੀ ਖੜ੍ਹ ਜਾਣਾ। ਜਿੰਨਾ ਚਿਰ ਬੈਟਰੀ ਦੀ ਮੇਕਅਪ ਨਹੀਂ ਬਣਦੀ, ਉਹਨਾਂ ਚਿਰ ਉਹਨੇ ਮੈਨੂੰ ਖੜ੍ਹਨ ਨਹੀਂ ਦੇਣਾ। ਤੇ ਬਹੁਤ ਸੋਹਣਾ ਤੁਸੀਂ ਸਾਨੂੰ ਸਾਥ।
ਕੱਲ੍ਹ ਜੀ ਜਦੋਂ ਮੈਂ ਬੱਚਿਆਂ ਨੂੰ ਛੁੱਟੀ ਦਿਵਾਉਣ ਗਿਆ ਸੀਗਾ, ਵੀ ਮਨਵੀਰ ਥੋੜ੍ਹਾ ਢਿੱਲਾ ਸੀਗਾ, ਪਰਸੋਂ ਰਾਤ ਦਾ ਹੀ ਸੀਗਾ, ਇਹ ਥੋੜ੍ਹਾ ਗਲਾ ਜ਼ਿਆਦਾ ਹੋ ਗਿਆ, ਅਤੇ ਮੈਂ ਛੁੱਟੀ ਦਿਵਾਉਣ ਗਿਆ। ਸਾਡੇ ਗੁਆਂਢੋਂ ਮੇਰਾ ਵੀਰ ਗੱਡੀ ਲੈ ਕੇ ਜਾਂਦਾ ਹੁੰਦਾ ਸਕੂਲ ਵਾਲੀ, ਅਤੇ ਜਦੋਂ ਮੈਂ ਗਿਆ ਤਾਂ ਉਹ ਇਕੱਲਾ ਬੈਠਾ ਗੇਟ ਕੋਲੇ, ਉੱਥੇ ਇੱਕ ਆਉਂਦਾ ਇੱਕ, ਉੱਥੇ ਸਾਰੇ ਡਰਾਈਵਰ ਬਹਿ ਜਾਂਦੇ ਆ, ਅਤੇ ਇਹ ਇਕੱਲਾ ਬੈਠਾ ਅਤੇ ਇਹਨੇ ਬਾਰ ਖੋਲ੍ਹਤਾ। ਅਤੇ ਮੈਂ ਜਦੋਂ ਮਨਵੀਰ ਨੂੰ ਛੁੱਟੀ ਦਵਾ ਕੇ ਮੁੜਿਆ ਅਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਤੂੰ ਇਕੱਲਾ ਬੈਠਾ ਵੀ ਅੱਜ ਦੂਜੇ ਤੇਰੇ ਸਾਥੀ ਕਿੱਧਰ ਗਏ? ਉਹ ਆਂਹਦਾ ਕੋਈ ਕੰਮ ਗਏ ਆ। ਅਤੇ ਮੈਂ ਕਿਹਾ ਵੀ ਤੂੰ ਫੋਨ ਟੱਚ ਲੈ, ਵੀ ਇੱਥੇ ਬੈਠੇ ਦਾ ਬੰਦੇ ਦਾ ਇਕੱਲੇ ਦਾ ਟਾਈਮ ਪਾਸ ਹੋ ਜਾਂਦਾ। ਅਤੇ ਮੈਨੂੰ ਆਂਹਦਾ ਨਹੀਂ, ਉਹ ਚੀਜ਼ ਨਾ ਵੀ ਜਾਣੀ ਕਿ ਬੰਦਾ ਬੋਰ ਜਿਹਾ ਹੋ ਜਾਂਦਾ ਅਤੇ ਐਂ ਵਧੀਆ। ਅਤੇ ਜਾਣੀ ਕਿ ਹੁਣ ਪਰ ਬਹਿਣਾ ਤਾਂ ਪੈਣਾ ਹੀ ਹੈ। ਮੇਰੇ ਚਿੱਤ 'ਚ ਮੈਨੂੰ ਤਰਸ ਆਵੇ, ਮੈਂ ਕਿਹਾ ਯਾਰ ਉਹ ਵਿਚਾਰਾ ਇਕੱਲਾ ਬੈਠਾ, ਅਤੇ ਜੇ ਆਪਾਂ ਸਾਥੀਆਂ ਦੇ ਨਾਲ ਬਹਿ ਜਾਂਦੇ ਹਾਂ, ਕਿੰਨੀਆਂ ਗੱਲਾਂ ਬਾਤਾਂ ਨਾਲ ਟਾਈਮ ਪਾਸ ਹੋ ਜਾਂਦਾ। ਇਕੱਲੇ ਦਾ ਵਕਤ ਇੱਕ ਘੰਟਾ ਵੀ ਨਹੀਂ ਲੰਘ, ਘੰਟਾ ਤਾਂ ਬਾਹਲੀ ਚੀਜ਼ ਹੈ, ਪੰਜ ਮਿੰਟ ਵੀ ਨਹੀਂ ਲੰਘਦੇ। ਅਤੇ ਫਿਰ ਇਹਨੂੰ ਮੈਂ ਕਿਹਾ, ਮੈਂ ਕਿਹਾ ਟੱਚ ਫੋਨ ਲਿਆ ਲੈ ਆਇਆ ਕਰ, ਅਤੇ ਜਿਵੇਂ ਹੁਣ ਤੂੰ ਇਕੱਲਾ ਬੈਠਾ ਅਤੇ ਉਵੇਂ ਆਪਦਾ ਵੇਖੀ ਗਿਆ, ਠੀਕ ਹੈ ਜੀ। ਮੈਨੂੰ ਆਂਹਦਾ ਨਹੀਂ ਜੀ, ਫਿਰ ਵੀ ਬੰਦਾ ਉਸ ਹਿਸਾਬ ਨਾਲ, ਪਰ ਉਹ ਜਦੋਂ ਆਪਾਂ ਇੱਕ ਧਿਆਨ ਲੱਗੇ ਰਵਾਂਗੇ, ਫਿਰ ਆਪਣਾ ਧਿਆਨ ਕਿਤੇ ਦੀ ਕਿਤੇ ਜਾ ਵੜਨਾ, ਕਿਤੇ ਕਿਤੇ ਜਾ ਵੜਨਾ, ਉਹ ਫਿਰ ਬਾਅਦ ਬੰਦਾ ਵੱਧ ਟੈਨਸ਼ਨਾਂ 'ਚ ਪੈ ਜਾਂਦਾ ਆਂਹਦਾ। ਅਤੇ ਮੈਨੂੰ ਇਹਦੇ 'ਤੇ ਬਹੁਤ ਤਰਸ ਆਇਆ ਕੱਲ੍ਹ, ਅਤੇ ਮੈਂ ਕਿਹਾ ਵੀ ਐਂ ਤਾਂ ਔਖਾ ਹੀ ਹੈ, ਕਿਤੇ ਆਪਾਂ ਤਾਂ ਇੱਕ ਮਿੰਟ ਨਹੀਂ ਬਹਿ ਸਕਦੇ ਇੱਥੋਂ, ਉਹ ਉੱਠੇ ਕਿਸੇ ਉਹਦੇ ਘਰ ਕੋਲ ਜਾ ਵੜੇ, ਬੈਂਚ 'ਤੇ ਜਾ ਵੜੇ, ਜਾਂ ਇੱਧਰ ਜਾ ਵੜੇ, ਹੈ ਨਾ, ਜਾਂ ਕੋਈ ਆਪਦੇ ਘਰ ਦੇ ਕੰਮ ਨੂੰ ਵੀ ਸ਼ੁਰੂ ਕਰ ਲਿਆ, ਅਤੇ ਵੀ ਐਂ ਔਖਾ ਬਹੁਤ ਹੋ ਜਾਂਦਾ ਬੰਦੇ ਇਕੱਲੇ ਨੂੰ। ਅਤੇ ਮੈਂ ਰਾਹ 'ਚ ਆਹੀ ਗੱਲ ਸੋਚਦਾ ਆਇਆ, ਮੈਂ ਕਿਹਾ ਯਾਰ ਤੂੰ ਜ਼ਰੂਰ ਟੱਚ ਫੋਨ ਲੈ, ਇਹਦੇ ਕੋਲ ਹੈਗਾ ਫੋਨ, ਅਤੇ ਪਰ ਉਹ ਆਂਹਦਾ ਮੈਂ ਯਾਰ ਤਾਂ ਨਹੀਂ ਲਿਜਾਂਦਾ, ਮੇਰਾ ਕਿਉਂ ਪਲੇ ਪਲੇ ਦਾ ਕੰਮ ਆ, ਕਿਤੇ ਇੱਧਰ ਜਾਣਾ ਉੱਧਰ ਜਾਣਾ, ਮੈਂ ਉਹ ਡਰਦਾ ਵੀ ਕਿਤੇ ਡਿੱਗ ਡੁੱਗ ਨਾ ਪਵੇ ਅੱਗੇ, ਜਾਣੀ ਆਂਹਦਾ ਮੈਥੋਂ ਡਿੱਗ ਪਿਆ ਇੱਕ ਆਹ, ਔਖਾ ਮੈਂ ਬਹੁਤ ਹੋਇਆ ਆਂਹਦਾ ਮੁੜ ਕੇ। ਅਤੇ ਪਰ ਉਹ ਚੀਜ਼ ਆ ਨਾ ਜਿਹੜੀ ਵੱਡੀ ਆ, ਹੁਣ ਇਹ ਚੀਜ਼ 'ਚ ਬੱਚਿਆਂ ਦਾ ਖਿਆਲ ਵੀ ਰੱਖਣਾ ਪੈਂਦਾ, ਠੀਕ ਹੈ ਕਿ ਨਾ। ਹੁਣ ਕਈ ਵਾਰੀ ਫੋਨ ਆ ਜੇ, ਇਹ ਛੋਟਾ ਫੋਨ ਸਿੰਪਲ ਫੋਨ ਕੱਢਣਾ ਜੇਬ 'ਚੋਂ ਸੌਖਾ, ਉਹ ਹੁਣ ਜਿਹੜਾ ਟੱਚ ਆ ਉਹ ਆਂਹਦਾ ਵੀ ਉਹਨੂੰ ਟੱਚ ਕਰੇਗਾ, ਉਹ ਚੱਕਿਆ ਫੇਰ ਚੱਕਿਆ ਜਾਣਾ ਉਹ, ਠੀਕ ਹੈ ਕਿ ਨਾ। ਇਹ ਛੋਟੇ ਨੇ ਓਕੇ ਕਰਦੇ, ਭਾਵੇਂ ਇਹਦੇ ਸਾਫੇ ਦੇ ਲੜ 'ਚ ਨਾ ਲੈ ਪਾ ਲਾ, ਇਹਨੂੰ ਗੱਲ ਕਰੀ ਜਾ, ਪਰ ਫਿਰ ਇਹ ਸਾਨੂੰ ਆਂਹਦਾ ਕਿ ਯਾਰ ਮੈਂ ਉਹੀ ਨਹੀਂ ਰੱਖਦਾ ਕਿ ਬਾਕੀ ਮੇਰਾ ਜਦੋਂ ਟੱਚ ਫੋਨ ਕੱਢਾਂਗੇ ਉਹਨੂੰ ਤਾਂ ਸਹੀ ਗੱਲ ਆ, ਜਦੋਂ ਆਏ ਕੱਢਣਾ ਉਹ ਟੱਚ ਫੋਨ, ਇਹ ਜਿਹੜਾ ਛੋਟਾ ਫੋਨ ਆ ਉਹ ਆਏ ਛੇਤੀ ਕੱਢਣਾ ਸੌਖਾ ਨਾ, ਐਂ ਗੱਲ ਕਰਦੇ ਵੀ ਐਂ ਵੀ ਲਾ ਲਾ। ਹੁਣ ਡਰਾਈਵਰ ਅਸੀਂ ਐਂ ਗੱਡੀ ਚਲਾਉਣੀ ਹੈ, ਇੱਕ ਹੱਥ ਨਾਲ ਉਹਨੂੰ ਫੜਨਾ ਔਖਾ ਹੋ ਜਾਂਦਾ, ਇਸ ਕਰਕੇ।
ਤਾਂ ਕਰਕੇ ਫਿਰ ਇਹ ਔਖਾ ਜਿਹਾ ਹੋ ਜਾਂਦਾ। ਤੇ ਮਨਵੀਰ ਪਹਿਲਾਂ ਤਾਂ ਸੈੱਟ ਸੀਗਾ ਤੇ ਉਹ ਉਹਨੂੰ ਨਾ ਇੱਕਦਮ ਜਦੋਂ ਗਲਾ ਹੋ ਜਾ ਉਹਨੂੰ ਘਬਰਾ ਜਾਂਦਾ ਹੈ, ਹੋਰ ਨਹੀਂ ਕੋਈ ਚੱਕਰ ਇਹਨੂੰ, ਤੇ ਘਬਰਾਉਂਦਾ ਬਾਹਲੀ ਛੇਤੀ ਹੈ। ਤੇ ਮੁੜ ਕੇ ਕੱਲ੍ਹ ਮੈਂ ਲੈ ਆਇਆ, ਮੈਂ ਰਾਹ 'ਚ ਆਖਿਆ, ਮੈਂ ਕਿਹਾ ਵੀ ਮੈਂ ਡਾਕਟਰ ਕੋਲੇ ਵੀ ਜੋ ਮੈਂ ਤੈਨੂੰ ਲੈ ਚੱਲਦਾ ਦਵਾਈ ਲਿਆਉਣ, ਤੇ ਆਂਦਾ ਕਿ ਵੀ ਡੈਡੀ ਆ ਕਿ ਵੇਖ ਲਾ ਤੇਰੀ ਮਰਜ਼ੀ ਹੈ। ਮੈਂ ਕਿਹਾ ਮਰਜ਼ੀ ਨਹੀਂ ਪੁੱਤ, ਹੁਣ ਤੈਨੂੰ ਲੈ ਕੇ ਆਇਆ ਇੰਨੀ ਵਾਟੋਂ ਆਪਾਂ, ਹੁਣ ਮੈਂ ਤੈਨੂੰ ਦਵਾਈ ਦਵਾ ਲਿਆਵਾਂ। ਤੇ ਪਹਿਲਾਂ ਤਾਂ ਮੈਨੂੰ ਸਭ ਤੋਂ ਵੱਧ ਖੁਸ਼ੀ ਤਾਂ ਇਹ ਹੋਈ ਵੀ ਮੈਂ ਇਹ ਨਹੀਂ ਵੀ ਸਾਡੀ ਜਾਣ ਸਾਰ ਕੋਈ ਸੁਣਵਾਈ ਨਾ ਹੋਊਗੀ ਇਸ ਸਕੂਲ ਦੇ ਵਿੱਚ ਜਾਂ ਕੋਈ ਸਾਨੂੰ ਪੁੱਛੂ ਨਾ। ਪ੍ਰਿੰਸੀਪਲ ਸਰ ਜੀ ਕੋਲੇ ਕੋਈ ਦੋ ਬੰਦੇ ਬੈਠੇ ਸੀਗੇ, ਗੱਲਬਾਤ ਕਰ ਰਹੇ ਸੀਗੇ ਉਹ ਬੱਚਿਆਂ ਵਿਸ਼ੇ, ਬੱਚਿਆਂ ਦੇ ਤੌਰ 'ਤੇ ਹੀ। ਤੇ ਮੈਂ ਬਾਹਰ 'ਚ ਜਾ ਕੇ ਖੜ੍ਹ ਗਿਆ ਤੇ ਮੈਂ ਮਨਵੀਰ ਨੂੰ ਛੁੱਟੀ ਦਵਾ ਲਈ। ਤੇ ਇਹਨੂੰ ਮੈਂ ਕਿਹਾ ਵੀ ਚੱਲ ਤੂੰ ਇਕੱਲਾ ਚੱਲ ਵੜ ਤੇ ਗੁਰਪਿਆਰ ਬਾਅਦ 'ਚ ਆ ਜੂਗੀ। ਤੇ ਭੈਣਾਂ ਭਰਾਵਾਂ ਦਾ ਵੇਖੋ ਕਿੰਨਾ ਪਿਆਰ ਹੈ। ਮੈਂ ਕਿਹਾ ਵੀ ਹੁਣ ਤੈਨੂੰ ਮੈਂ ਇਕੱਲੇ ਨੂੰ ਲੈ ਜਾਂਦਾ, ਤੇ ਮੇਰੇ ਪਿੱਛੋਂ ਨਾ ਬੈਠਾ ਚੁੱਪ ਜੇ ਕਰ ਗਿਆ। ਮੈਨੂੰ ਆਂਦਾ ਵੀ ਡੈਡੀ ਮੈਂ ਨੰਨੂ ਨੂੰ ਲੈ ਚੱਲ ਗਈ, ਗੁਰਪਿਆਰ ਨੂੰ ਨਾਲ ਹੀ ਲੈ ਚੱਲ ਗਏ। ਉਹ ਕੱਚਾ ਨਾਂ ਸੀ ਨੰਨੂ, ਨੰਨੂ ਕਹਿੰਦੇ ਇਹਨੂੰ, ਤੇ ਰੋਣ ਲੱਗ ਗਿਆ। ਇਹ ਜਦੋਂ ਵੀ ਜਾਂਦੇ ਆ ਇਕੱਠੇ ਹੀ ਜਾਂਦੇ ਆ, ਜਿੱਥੇ ਵੀ ਬਹਿਣਾ ਇਕੱਠਿਆਂ ਨੇ ਬਹਿਣਾ। ਤੇ ਉਹ ਜਦੋਂ ਮੈਂ ਤੁਰਨ ਲੱਗਾ ਤੇ ਮੈਂ ਕਿਹਾ ਵੀ ਹੁਣ ਸਾ- ਸਾਰਾ ਆ ਗਏ ਬਾਹਰ। ਉਹ ਆਂਹਦੇ ਵੀ ਕੀ ਗੱਲ ਹੈ? ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਇਹਨੂੰ ਗਲ ਹੋ ਗਲਾ ਜਿਹਾ ਹੋ ਗਿਆ ਇਹਨੂੰ, ਤੇ ਥੋੜ੍ਹਾ ਜਿਹਾ ਘਬਰਾ ਵੀ ਜਾਂਦਾ ਜੇ ਜ਼ਿਆਦਾ ਥੋੜ੍ਹਾ ਜਿਹਾ ਹੋ ਜੇ। ਉਹ ਆਂਹਦਾ ਵੀ ਚੱਲ ਕੋਈ ਨਹੀਂ। ਮੈਂ ਆਂਹਦਾ ਵੀ ਤੁਸੀਂ ਇਸੇ ਨੂੰ ਲੈ ਜਾਓ ਇਕੱਲੇ ਨੂੰ, ਵੀ ਗੁਰਪਿਆਰ ਨੂੰ ਤੁਸੀਂ ਛੱਡ ਜਾਓ। ਮੈਂ ਕਿਹਾ ਜੀ ਇਹ ਰੋਂਦਾ ਹੈ, ਇਕੱਲਾ ਕਿਤੇ ਰਿਹਾ ਨਹੀਂ। ਹੁਣ ਇਹਦੇ ਮਨ 'ਚ ਆਉਂ ਹੈ ਵੀ ਗੁਰਪਿਆਰ ਰਹਿ ਵੀ ਵੀ ਮੈਨੂੰ ਕੁੱਟਣ ਨਾ ਇਹਨਾਂ ਨੂੰ ਜਾਂ ਉਹ ਰੋਊਗੀ, ਤੇ ਉਹ ਸਾਰਿਆਂ ਦੇ ਕੋਈ ਗੱਲ ਨਹੀਂ। ਤੇ ਇੰਨਾ ਵੀ ਚੱਲ ਦੋ ਢਾਈ ਘੰਟੇ ਸੀ, ਆਂਹਦਾ ਵੀ ਉਹ ਬਾਅਦ 'ਚ ਆ ਜਾਂਦੇ। ਮੈਂ ਕਿਹਾ ਜੀ ਹੁਣ ਤੁਸੀਂ ਵੇਖ ਲਓ। ਉਹਨਾਂ ਵੀ ਚੱਲ ਕੋਈ ਨਹੀਂ ਬੁਲਾਉਣਾ, ਇਹ ਰੋ ਪਿਆ ਤਾਂ ਉੱਥੇ ਜਾ ਕੇ ਰਾਹ 'ਚ ਤੈਨੂੰ ਫੇਰ ਮੁੜਨਾ ਪਊਗਾ ਤੇ ਲੈ ਜਾ। ਰਾਹ 'ਚ ਤਾਂ ਫਿਰ ਆਉਂਦੇ ਚਟਕਾਲੀਆਂ ਮਾਰਦੇ ਆ ਥੋੜ੍ਹੇ ਜਿਹੇ ਵਾਟ, ਤੇ ਮਨਪ੍ਰੀਤ ਮਨਵੀਰ ਨਹੀਂ ਬੋਲਿਆ ਉਹਨਾਂ। ਮੈਂ ਮਨਵੀਰ ਨੂੰ ਘਰੇ ਆਖਿਆ ਆਖਿਆ ਮੈਂ ਕਿਹਾ ਤੈਨੂੰ ਟੈਨਸ਼ਨ ਕਾਹਦੀ ਹੋ ਗਈ ਮਨਵੀਰ, ਮੈਂ ਗੁਰਪਿਆਰ ਨੂੰ ਛੱਡ ਹੀ ਆਉਂਦਾ। ਤੇ ਆਂਹਦਾ ਜੇ ਡੈਡੀ ਤੂੰ ਇਹਨੂੰ ਛੱਡ ਕੇ ਆਉਣਾ ਤੇ ਮੈਨੂੰ ਨਾ ਲੈ ਕੇ ਆਉਂਦਾ, ਤੈਨੂੰ ਪਤਾ ਤਾਂ ਹੈਗਾ ਅਸੀਂ ਭੈਣ ਭਰਾ ਇਕੱਠੇ ਜਾਂਦੇ ਹਾਂ ਇਕੱਠੇ ਆਉਂਦੇ ਹਾਂ। ਮੈਂ ਕਿਹਾ ਵੀ ਠੀਕ ਹੈ। ਫਿਰ ਮੇਰੇ ਮਨ 'ਚ ਆਏ ਹੋਈ।
ਜੇ ਕੋਈ ਚੀਜ਼ ਵੀ ਲੈਣੀ ਆ ਤਾਂ ਵੀ ਕਹੂਗਾ ਨੰਨੂ ਨੂੰ ਸੱਦ ਕੇ ਲਿਆਉਣਾ ਪਹਿਲਾਂ।
ਹਾਂਜੀ, ਇਹਦੀ ਇੱਕ ਸਿਫਤ ਹੋਰ ਹੈ, ਜਦੋਂ ਵੀ ਮੈਂ ਦੁਕਾਨ ਤੇ ਜਾਵਾਂ ਇਹਨੂੰ ਲੈ ਕੇ ਪਿੰਡ ਦੇ ਵਿੱਚ, ਤੇ ਇਹਨੇ ਮੈਨੂੰ ਪਹਿਲਾਂ ਇਹ ਨੰਨੂ ਵਾਸਤੇ ਚੀਜ਼ ਕਢਾਉਂਦਾ ਹੈ।
ਹਾਂ, ਕੱਲਾ ਚੀਜ਼ ਨਹੀਂ ਖਾਂਦਾ।
ਜੋ ਚੀਜ਼ ਲੈਣੀ ਨਾ ਉਹਨੂੰ ਨਾਲ, ਭਾਵੇਂ ਪ- ਪੰਜਾਂ ਦਸਾਂ ਦੀ ਹੈ, ਪਰ ਉਹਨੇ ਲੈਣੀ ਉਹਦੇ ਨਾਲ ਆ ਚੀਜ਼, ਵੀ ਮੈਂ ਵੀ ਅਸੀਂ ਦੋਨੇ ਇੱਕੋ ਜਿਹੇ ਖਾਵਾਂਗੇ, ਵੀ ਇਹਨੀ ਲੜਾਈ ਪਊਗੀ।
ਇੱਕੋ ਜਿਹੀ ਲੈਣੀ ਫਿਰ ਹਨਾ।
ਇੱਕੋ ਜਿਹੀ ਚੀਜ਼ ਹੀ ਲੈਣੀ ਇਹਨੇ। ਭਾਵੇਂ ਮੈਂ ਕਿਹਾ, ਮੈਂ ਇੱਕ ਦੋ ਵਾਰੀ ਵੇਖਿਆ ਵੀ ਇਹਨੂੰ, ਮੈਂ ਕਿਹਾ ਵੀ ਚੱਲ ਤੂੰ ਯਾਰ ਇਉਂ ਕਰ, ਤੂੰ ਉਹਨੂੰ ਕੀ ਕਰਨਾ, ਤੂੰ ਆਪ ਖਾ ਲਾ। ਆਂਦਾ ਨਹੀਂ ਡੈਡੀ ਮੈਂ ਲੈ ਜਾਣੀ ਉਹਦੇ ਹੱਥ ਤੇ, ਚੱਲ ਪਰ ਨਹੀਂ ਤਾਂ ਰਹਿਣ ਦੇ, ਰਹਿਣ ਦੇ ਕਹੂਗਾ। ਆਂਦਾ ਪਰ ਮੈਂ ਵੀ ਨਹੀਂ ਲੈਣੀ।
ਪਰ ਮੇਰਾ ਵੀ ਐ ਮਨ ਉਦੋਂ ਵੀ ਹੋਰ ਜੇ ਹੋਣ ਲੱਗ ਗਿਆ। ਮੈਂ ਕਿਹਾ ਵੇਖੋ ਵੀ ਜੇ ਮੈਂ ਇਹਨਾਂ ਨਾਲ ਅੜੀ ਕਰਕੇ ਕਹਿੰਦਾ ਵੀ ਮੈਂ ਤਾਂ ਨਹੀਂ ਲੈ ਕੇ ਦੇਣੀ ਇਹਨਾਂ ਨੂੰ, ਤੂੰ ਤੂੰ ਆਇਆ ਤਾਂ ਤੂੰ ਇਕੱਲਾ ਲੈ ਲਾ। ਮੈਂ ਉਹ ਸੋਚਦਾ, ਮੈਂ ਕਿਹਾ ਭੈਣਾਂ ਭਰਾਵਾਂ ਦਾ ਪਿਆਰ ਹੋਰ ਵਧੇ, ਠੀਕ ਹੈ ਜੀ। ਤੇ ਮੈਂ ਜਦੋਂ ਘਰੇ ਆਇਆ ਤੇ ਮੈਂ ਆ ਕੇ ਤੇ ਕਰਮਜੀਤ ਆਂਦੀ ਵੀ ਇਹਨੂੰ ਹੁਣ ਤੂੰ ਨਾ ਬਸ ਕਿੱਟਾਂ ਰੱਖ ਦਿਓ ਤੇ ਇੱਥੇ ਡਾਕਟਰ ਦੇ ਇਹਨੂੰ ਲੈ ਜਾ, ਤੇ ਹੁਣੇ ਵਿਖਾਇਆ। ਤੇ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਹਾਂਜੀ ਆਪਾਂ ਚੱਲੇ ਗਏ ਸਾਹਿਬ ਜੀ? ਤੇ ਉਹ ਡੈਡੀ ਧੁੱਪਿਓਂ ਆਏ ਆ, ਥੋੜਾ ਜਿਹਾ ਆਰਾਮ ਕਰ ਲੈਂਦੇ। ਫਿਰ ਮੈਂ ਇਹਨੂੰ ਆਖਿਆ, ਮੈਂ ਕਹਿਣਾ ਵੀ ਥੋੜਾ ਜਿਹਾ ਕਿਤੇ ਪਾਣੀ ਠੰਡੇ ਤੱਤੇ ਨਾ ਹੋ ਗਿਆ ਤੇ ਵੀ ਹੁਣ ਇਹਦਾ ਦਿਲ ਨਹੀਂ ਮੰਨਦਾ ਜਾਣ ਨੂੰ, ਤੇ ਰਹਿਣ ਦੇਈਏ। ਫਿਰ ਇਹ ਜਦੋਂ ਤੜਕੇ ਅੱਜ ਫੇਰ ਤਿਆਰ ਸਕੂਲ ਕਿਹਦਾ ਪਿਆ, ਜਾਣੀ ਕਿ ਖੁਸ਼ ਹੋ ਕੇ ਹੋ ਗਿਆ ਤਿਆਰ। ਇਹਨੂੰ ਜਦੋਂ ਕੋਈ ਪ੍ਰੋਬਲਮ ਆਉਂਦੀ ਆ ਉਦੋਂ ਹੀ ਕਰਦਾ, ਤੇ ਨਹੀਂ ਨਹੀਂ ਕਰਦਾ ਇਹ ਆ ਰਹਿਣ ਨੂੰ ਨਹੀਂ। ਪਰ ਇਹ ਨਾ ਪਹਿਲਾਂ ਤੋਂ ਸੀਸੇ 'ਚ ਰਿਹਾ, ਇਹ ਕਮਜ਼ੋਰ ਬਾਹਲਾ। ਇੱਕ ਇਹ ਨਾ ਜਦੋਂ ਵੀ ਇਹ ਸਕੂਲ ਬੱਸ ਆਏ ਨੂੰ ਪਿੰਡ ਵਾਲੀ ਨੂੰ ਜਾਂਦੀ ਆ, ਮੁੜਦੇ ਬੱਸ ਤੇ ਇਹਨਾਂ ਨੇ ਚੜ੍ਹਨਾ ਤੇ ਇਹ ਕੰਬੀ ਜਾਂਦਾ ਹੁੰਦਾ। ਮੈਂ ਦੋ ਤਿੰਨ ਵਾਰੀ ਵੇਖਿਆ ਇਹਨੂੰ। ਮੈਂ ਕਿਹਾ ਵੀ ਇਹਨੂੰ ਆਣ ਕੇ ਦੱਸਿਆ ਮੈਂ ਘਰੇ, ਮੈਂ ਕਿਹਾ ਵੀ ਇਹ ਕੰਬਦਾ ਹੈ ਜਦੋਂ ਇਹ ਬੱਸ ਚੜ੍ਹਨ ਲੱਗਾ। ਤੇ ਮੈਂ ਫਿਰ ਇਹਨੂੰ ਪੁੱਛਿਆ ਵੀ ਆਏ ਆਏ ਨੂੰ ਮੈਂ ਰੋਜ਼ ਪੁੱਛਦਾ ਵੀ ਕੀ ਗੱਲ ਆ, ਤੂੰ ਇਹਨਾਂ ਕੰਬਦਾ ਕਾਹਤੋਂ ਆ?
ਮਹੀਨਾ ਡੇਢ ਮਹੀਨਾ ਤਾਂ ਇਹ ਹਸਪਤਾਲ 'ਚ ਦਾਖਲ ਹੀ ਰਿਹਾ ਸੀਗਾ।
ਆ ਮਹੀਨਾ ਜ਼ਿਆਦਾ ਰਿਹਾ ਉਦੋਂ।
ਹਾਂ, ਕਾਫੀ ਟਾਈਮ।
ਪਰ ਇਉਂ ਮੈਂ ਇਉਂ ਡਰਦਾ ਨਾ ਵੀ ਜ਼ਿਆਦਾ ਵੀ ਜਦੋਂ ਇਹ ਬਾਹਲਾ ਅਸੀਂ ਘੂਰ ਦਈਏ ਨਾ, ਜੇ ਮੈਂ ਇੱਕ ਵਾਰੀ ਮਾੜਾ ਜਿਹਾ ਘੂਰਿਆ ਗਿਆ ਏ ਤੇ ਸਾਰੀ ਰਾਤ ਨਹੀਂ ਇਹ ਰੋਣੋਂ ਹਟਿਆ। ਮਸਾਂ ਜਾ ਕੇ ਇਹਦੀ ਮਾਂ ਮਾਤਾ ਨੇ ਮਸ ਸੈੱਟ ਕਰਾਇਆ, ਉਹ ਚੁੱਪ ਵੀ ਆਏ ਆ, ਕੋਈ ਨਹੀਂ ਪੁੱਤ ਇਹ ਨੇ ਨਾ ਹੈਂ।
ਕਿਤੇ ਨਹੀਂ ਇਹਨੇ ਲੱਫੜ ਖਾਧਾ, ਕਿਤੇ ਨਹੀਂ ਕੁੱਟ ਖਾ ਕੇ ਵੇਖੀ ਨਾ, ਲੱਫੜ ਹੀ ਨਹੀਂ ਮਾਰ ਕੇ ਦੇਖਿਆ ਇਹਦੇ।
ਨਾ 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 ਨਾ, ਉਹ ਨੰਨੂ ਦੇ ਤਾਂ ਚੱਲ ਕਿਤੇ ਕਿਤੇ ਚੱਲ ਇੱਕ ਅੱਧੀ ਵੱਜ ਵੀ ਜਾਂਦੀ ਹੈ ਕਈ ਵਾਰੀ ਗੁੱਸੇ 'ਚ, ਪਰ ਉਹ ਐ ਨਹੀਂ ਇਹ, ਪਰ ਇਹ ਥੋੜਾ ਜਿਹਾ ਜਾਗਦਾ।
ਉਹ ਤਾਂ ਹਾਂ, ਇਹ ਨਹੀਂ ਕਿਤੇ ਕੁੱਟ ਖਾਧੀ, ਉਵੇਂ ਹੀ ਆਖੇ ਲੱਗ ਜਾਂਦਾ।
ਪਰ ਆਪਾਂ ਤਾਂ ਇੱਕ ਗੱਲ ਆਨੇ ਆ ਜੀ, ਬੱਚੇ ਨੂੰ ਨਾ ਤਾਂ ਬਾਹਲਾ ਘੂਰੋ ਤੇ ਨਾ ਬਾਹਲਾ ਇਹਨੂੰ ਡਰਾਵਾ ਪਾਓ। ਕਿਉਂ ਜੇ ਆਪਾਂ ਹੁਣ ਤੋਂ ਡਰਾਵਾ ਉਹ ਜੇ ਪਾਇਆ, ਬੱਚੇ ਦੇ ਦਿਲ ਇੱਕ ਤਾਂ ਊਂ ਕਮਜ਼ੋਰ ਹੈ। ਬਾਕੀ ਹੈ ਆਪਾਂ ਵੀ ਇਦਾਂ ਹੀ ਕਰਦੇ ਹੁੰਦੇ ਸੀ ਹਨਾ, ਆਪਾਂ ਕਿਹੜਾ ਕਿਸੇ ਦੀ ਸੁਣਦੇ ਹੁੰਦੇ ਸੀ? ਜੇ ਆਪਾਂ ਆਪਦਾ ਸੋਚ ਕੇ ਯਾਰ ਆਪਾਂ ਆਏ ਸੀ ਹਨਾ, ਇਹ ਸਾਰਿਆਂ ਤੇ ਇਹ ਚੀਜ਼ਾਂ ਆਉਂਦੀਆਂ, ਪਰ ਬੱਚੇ ਨੂੰ ਰੱਖੋ ਹਿਸਾਬ ਨਾਲ, ਕੰਟਰੋਲ ਨਾਲ, ਇਹ ਨਹੀਂ ਗੱਲ ਕੋਈ। ਬਾਕੀ ਇਹਨਾਂ ਦੀ ਇਹ ਸ਼ਰਤ ਹੈ ਵੀ ਜੇ ਮੈਂ ਬਾਹਰ ਜਾਣਾ ਤਾਂ ਮੇਰੇ ਨਾਲ ਜਾਣਾ, ਨਹੀਂ ਇਕੱਲੇ ਨਹੀਂ ਨਿਕਲਦੇ ਬਾਹਰ, ਜਾਂ ਮੇਰੇ ਤਾਏ ਕੇ ਘਰੇ ਇੱਧਰ ਖੇਡੀ ਜਾਣਗੇ, ਠੀਕ ਹੈ ਜੀ, ਤੇ ਜਾਂ ਮੇਰੇ ਆਪਣੇ ਘਰੇ ਖੇਡੀ ਜਾਣਗੇ, ਬਾਹਰ ਨਹੀਂ ਜਾਂਦੇ। ਇਹ ਗੱਲੋਂ ਠੀਕ ਹੈ। ਨੂੰ ਮੈਂ ਪੂਤਨਾ ਲਿਆ, ਬਹੁਤ ਵਧੀਆ ਕੁਆਲਿਟੀ ਹੈ ਪੂਤਨੇ ਦੀ। ਤੇ ਹੁਣ ਤੁਸੀਂ ਮੈਨੂੰ ਇਹ ਦੱਸਣਾ ਕਿ ਮੇਰਾ ਪੂਤਨਾ ਕਿੱਦਾਂ ਦਾ ਆਵੇ। ਆਹ ਪੂਤਨਾ ਜੀ, ਆਵੇ ਪਿੱਦੀ।
ਇੱਧਰ ਵੀ ਲਾਇਆ ਅਤੇ ਇੱਧਰ ਵੀ ਲਾਇਆ ਜੀ, ਆਵੇ ਇੱਥੇ ਵੀ ਲਾਇਆ, ਇੰਨਾ ਕੀ ਲਾਇਆ ਜਾਣੀ ਕਿ ਉਹ ਇੰਨਾ ਹੈ ਵੀ ਗਰਮੀ ਅੱਗੇ ਤਾਂ ਥੋੜ੍ਹਾ ਜਿਹਾ ਦੋ ਚਾਰ ਦਿਨ ਤਾਂ ਮੀਂਹ ਪੈਂਦਾ ਸੀਗਾ ਅਤੇ ਉਹਦੇ ਕਰਕੇ ਤਾਂ ਥੋੜ੍ਹਾ ਜਿਹਾ ਇਹ ਉਦੋਂ ਦਾ ਸੈੱਟ ਹੈ। ਅਤੇ ਪਰ ਦੱਸਦੇ ਆ ਵੀ ਜੇ ਇਹਨੂੰ ਦੂਜਾ ਵੱ ਤੋੜੀ ਚੱਲ ਕੇ ਵੱਢ ਦਈਏ ਨਾ ਅਤੇ ਫੁੱਟਦਾ ਬਹੁਤ ਆ ਇਹ। ਬੱਚੇ ਗਏ ਆ ਜੀ ਖੇ ਹੁਣ ਕੰਮ ਲਿਖਣ। ਅਤੇ ਆ ਹੁਣ ਮੈਂ ਨਾ ਆਹ ਚੀਜ਼ ਹੈ ਜੀ ਸਾਈਕਲ ਹੀ ਨਾ ਵਧੀਆ, ਹੁਣ ਮੇਰੀ ਸਾਈਕਲ ਹੀ ਓਕੇ ਹੋ ਗਈ ਹੈ। ਅਤੇ ਪਰ ਥੋੜ੍ਹਾ ਜਿਹਾ ਨਾ ਮੈਥੋਂ ਚੜ੍ਹਾਈ ਤੋਂ ਬਾਰ ਦੇ ਵਿੱਚੋਂ ਲੈ ਕੇ ਉਹ ਪਿੱਛੋਂ ਚੜ੍ਹਾ ਰੇਸ ਨਾਲ ਚੜ੍ਹਾਉਣੀ ਪੈਂਦੀ ਹੈ, ਥੋੜ੍ਹੀ ਜਿਹਾ ਬਾਰ ਦਾ ਗੇਟ ਉੱਚਾ ਨਾ। ਅਤੇ ਹੁਣ ਨਾ ਉਹ ਆਹ ਚੀਜ਼ ਆਹ ਚੀਜ਼ ਨਾ ਮੈਨੂੰ ਐਂ ਲੱਗਦੀ ਹੈ ਵੀ ਖੜ੍ਹੀ 'ਚ ਮੈਂ ਤੁਹਾਨੂੰ ਸਾਰੀ ਵੀਡੀਓ ਸ਼ੇਅਰ ਕਰਦਾ। ਇਹ ਆਵੇ ਜੀ, ਹੁਣ ਉਹ ਨਾ ਇੱਕਦਮ ਤਾਂ ਚੜ੍ਹਾਉਣੇ ਕਰਨੇ ਅਤੇ ਇੱਕ ਪਾਸਿਓਂ ਇਹ ਐਕਸਲ ਨਿਕਲ ਗਿਆ। ਐਕਸਲ ਨਿਕਲ ਦੇ ਕਾਰਨ ਅਤੇ ਇਹ ਹੁਣ ਇਹ ਇੰਨਾ ਫਰਕ ਹੈ ਜੀ ਇਹਦੇ 'ਚ। ਉਹ ਐਕਸਲ ਤਾਂ ਜ਼ਰੂਰ ਵਿੰਗਾ ਹੋ ਗਿਆ ਇਹਦਾ। ਅਤੇ ਹੁਣ ਐਂ ਲੱਗਦੀ ਹੈ ਵੀ ਇਹ ਟੇਢੀ ਹੈ, ਇੱਧਰਲੇ ਪਾਸਾ ਆਹ ਚੱਕਾ ਆਏ ਜਾਂਦਾ। ਅਤੇ ਅੱਜ ਮੈਂ ਹੁਣ ਇਹਨੂੰ ਲੈ ਕੇ ਜਾਂਦਾ ਮਿਸਤਰੀ ਕੋਲੇ। ਉਹ ਵਧੀਆ ਚੱਲਦੀ ਹੈ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅਤੇ ਇਹ ਚੀਜ਼ ਦੇ ਵਿੱਚ ਨਾ ਮੈਂ ਬਹੁਤ ਜ਼ੋਰ ਲਾਇਆ, ਬਹੁਤਿਆਂ ਨੂੰ ਕਿਹਾ ਵੀ ਬਾਈ ਮੈਨੂੰ ਇਹ ਚੀਜ਼ ਜ਼ਰੂਰ ਦਵਾਓ, ਜ਼ਰੂਰ ਦਵਾਓ, ਕਿੱਥੋਂ ਮਿਲਦੀ ਆ। ਅਤੇ ਫਾਰਮ ਵੀ ਅਸੀਂ ਭਰੇ ਸੀਗੇ, ਉਹ ਕਿਤੇ ਪਰਸੈਂਟਾਂ ਪਰਸੈਂਟ ਜਿਹੜੇ ਹੁੰਦੇ ਵੀ ਇਹ ਪਝੱਤਰ ਪਰਸੈਂਟ ਆ, ਮੰਨ ਲਓ ਸੱਠ ਪਰਸੈਂਟ ਆ, ਨੱਬੇ ਪਰਸੈਂਟ ਆ ਨਾ, ਸਹੀ ਮਾਇਨੇ ਤਾਂ ਉਹ ਆਂਦੇ ਵੀ ਅੱਸੀ ਪਰਸੈਂਟ ਤੋਂ ਜਿਹੜਾ ਉੱਤੇ ਆ ਉਹਨੂੰ ਇਹ ਚੀਜ਼ ਮਿਲਦੀ ਹੈ। ਅਤੇ ਮੈਂ ਪਹਿਲਾਂ ਇਹ ਚ ਸੋਚਿਆ ਸੀਗਾ ਵੀ ਮੈਂ ਕਿਹਾ ਮੈਂ ਤਾਂ ਹੁਣ ਖਰੌੜੀਆਂ 'ਤੇ ਤੁਰਦਾ ਵੀ ਮੈਂ ਪਰਸੈਂਟ 'ਚ ਵੀ ਘੱਟ ਹੋਊਗਾ, ਪਰ ਮੇਰਾ you I D card ਬਣਿਆ ਹੋਇਆ। ਅਤੇ ਉਹ ਮੈਂ ਇਹ ਉਹਨਾਂ ਨੂੰ ਪਹਿਲਾਂ ਇਹ ਗੱਲ ਕਹਿ ਤੀ ਸੀ ਕਿ ਉਹਨਾਂ ਨੇ ਐਨਕ ਘੱਲੀ ਸੀ, ਮੈਂ ਫੋਨ 'ਤੇ ਇਹ ਗੱਲ ਕਹੀ ਸੀ, ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਜਿਹੜੇ ਮੇਰੇ ਘਰ ਵਾਲੀ ਆ ਉਹ ਥੋੜ੍ਹਾ ਜਿਹਾ ਹੱਥਾਂ 'ਤੇ ਤੁਰਦੇ ਆ ਅਤੇ ਮੈਂ ਸੋਟੀਆਂ 'ਤੇ ਤੁਰਦਾ ਅਤੇ ਵੀ ਮੈਨੂੰ ਸਾਈਕਲ ਹੀ ਮਿਲ ਜੂਗੀ? ਉਹ ਆਂਹਦੇ ਵੀ ਹਾਂ ਜ਼ਰੂਰ ਮਿਲੂਗੀ।
ਵੀ ਸੋਟੀਆਂ 'ਤੇ ਤੁਸੀਂ ਕਿੰਨੀ ਕੁ ਵਾਟ ਤੁਰ ਕੇ ਜਾ ਵੜਦੇ ਹੋ? ਮੈਂ ਕਿਹਾ ਵੀ ਸੋਟੀਆਂ 'ਤੇ ਤਾਂ ਮੈਂ ਬਾਰ ਦੇ ਵਿੱਚ ਜਾਂ ਮੈਂ ਆਂਢ ਗੁਆਂਢ ਦੇ ਵਿੱਚ ਜਾ ਸਕਦਾ, ਵੀ ਬਾਹਲੀ ਵਾਟ ਨਹੀਂ ਜਾਇਆ ਜਾਂਦਾ। ਫਿਰ ਉਹ ਕੋਈ ਚੱਕਰ ਨਹੀਂ, ਮਿਲੂਗੀ। ਕਿੰਨੇ ਪਰਸੈਂਟ ਉਹਨਾਂ ਨੇ ਕਹਾ, ਜਿਹੜਾ ਮੇਰਾ ਹੈਂਡੀਕੈਪਟ ਦਾ ਬਣਿਆ ਕਾਰਟ ਉਹ ਭੇਜਤਾ, you I D card ਭੇਜਤਾ, ਉਹਦੇ ਵੀ ਜ਼ਰੂਰ ਮਿਲੂਗੀ। ਪਰ ਉਹਨਾਂ ਭੈ ਭਰਾਵਾਂ ਨੇ ਬਹੁਤ ਸਹਾਇਤਾ ਕੀਤੀ ਉੱਥੇ, ਸਾਡੀ ਮਦਦ ਕੀਤੀ ਵੀ ਇਹ ਸਾਈਕਲੀਆਂ ਲਦਾਈਆਂ ਵੀ ਲਵਾਈਆਂ ਨਹੀਂ। ਅਗਲਾ ਕਹਿ ਦਿੰਦਾ ਵੀ ਆਪਾਂ ਸਾਈਕਲ ਹੀ ਦੇ ਤੀ, ਉਹ ਲੈ ਜਾਣ। ਜਿੰਨੇ ਵੀ ਥਾਂ ਅਸੀਂ ਗਏ ਆ, ਵਧੀਆ ਸਾਨੂੰ ਇਹ ਨਹੀਂ ਗੱਲ ਵੀ ਘਬਰਾਉਣ ਦੀ, ਬਹਿ ਜਾਓ ਉੱਥੇ ਬਹਿ ਜਾਓ, ਬਾਅਦ 'ਚ ਆਇਓ ਨਾ। ਪਰ ਜਿੱਥੇ ਮਹਾਰਾਜ ਦੀ ਕਿਰਪਾ, ਜਦੋਂ ਵੀ ਜਾਂਦੇ ਸੀ ਕੰਮ ਉਦੋਂ ਹੀ ਬਣ ਜਾਂਦਾ ਸੀ। ਪਰ ਕੋਈ ਸਾਨੂੰ ਅਜਿਹਾ ਕੋਈ ਅਫਸਰ ਨਹੀਂ ਵੀ ਜਿਹਨੇ ਸਾਨੂੰ ਘਬਰਾ ਕੇ ਕੋਈ ਗੱਲਬਾਤ ਕੀਤੀ ਹੈ ਨਾ, ਅਤੇ ਨਾ ਬੜੇ ਮਿੱਠਤ ਪਿਆਰ ਨਾਲ ਗੱਲ ਸੁਣਦੇ ਆ। ਜਿੱਦੇ ਵੀ ਜਾਂਦੇ ਹਾਂ ਅਸੀਂ, ਕੋਈ ਨਹੀਂ ਇਹੋ ਜਿਹੀ ਗੱਲ। ਅਤੇ ਬਾਕੀ ਆਪ ਨੂੰ ਵੀ ਚਾਹੀਦਾ ਵੀ ਜਿਸ ਹਿਸਾਬ ਨਾਲ ਕੋਈ ਵੀ ਅਫਸਰ ਮੰਨ ਲਾ ਵੀ ਪੈਨਸ਼ਨ ਬਾਰੇ ਆ ਜਾਂ ਕੋਈ ਇਹ ਚੀਜ਼ ਬਾਰੇ ਮਿਲਣ ਬਾਰੇ ਹੈ ਨਾ, ਵੀ ਜੇ ਆਪਾਂ ਕਹੀਏ ਵੀ ਆਪਾਂ ਜਿੰਨੇ ਕੁ ਆਪਦੇ ਹਿਸਾਬ ਨਾਲ ਵੀ ਆਪ ਵੀ ਕੰਟਰੋਲ 'ਚ ਰਹੀਏ, ਆਪਾਂ ਇਹ ਨਾ ਕਹੋ ਵੀ ਆਪਣੇ ਕੋਲ ਆਹ ਚੀਜ਼ਾਂ, ਹੋਰ ਚੀਜ਼ਾਂ ਲੈ ਲਓ, ਹੋਰ ਚੀਜ਼ਾਂ ਲੈ ਲਓ, ਨਹੀਂ ਇੱਦਾਂ ਨਹੀਂ। ਠੀਕ ਹੈ ਜੀ। ਪਰ ਸਾਨੂੰ ਵੱਡੀ ਸਮੱਸਿਆ ਇਹਦੀ ਚੀਜ਼ ਦੀ ਸੀਗੀ ਵੀ ਬਾਹਰ ਅੰਦਰ ਜਾਣਾ ਔਖਾ, ਕਰਮਜੀਤ ਨੂੰ ਵੀ ਬਾਹਰ ਅੰਦਰ ਜਾਣਾ ਔਖਾ। ਕਈ ਵਾਰੀ ਰੱਬ ਨਾ ਕਰੇ ਮੈਂ ਨਾ ਘਰੇ ਹੋਵਾਂ ਨਾ, ਮੈਨੂੰ ਕੋਈ ਜ਼ਰੂਰੀ ਕੰਮ ਪੈ ਜੇ, ਇਹ 'ਤੇ ਜਾ ਕੇ ਬੱਚਿਆਂ ਨੂੰ ਨਾਲ ਜਾ ਕੇ ਵੀ ਦੁਕਾਨ ਤੋਂ ਕਈ ਵਾਰੀ ਸਮਾਨ ਲੈਣਾ ਉਹ ਵੀ ਲਿਜਾ ਸਕਦੇ, ਜਾਂ ਕਿਸੇ ਆਂਢ ਗੁਆਂਢ ਜਾਣਾ ਉੱਥੇ ਵੀ ਜਾ ਸਕਦੇ ਆ। ਠੀਕ ਹੈ ਜੀ, ਬਹੁਤ ਬਹੁਤ ਵੀਰਾਂ ਦਾ ਧੰਨਵਾਦ ਜੀ। ਬਸ ਜੀ ਭੈਣ ਭਰਾ ਮੇਰੇ ਨਾਲ ਇੱਦਾਂ ਹੀ ਜੁੜੇ ਰਹੋ, ਆ ਮੇਰੇ ਚੈਨਲ ਨਾਲ ਜੁੜੇ ਰਹੋ, ਸੌਰੀ, ਇੱਦਾਂ ਹੀ ਸਪੋਰਟ ਕਰਦੇ ਰਹੋ ਵੱਧ ਤੋਂ ਵੱਧ। ਸਾਰੇ ਮੇਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ। You YouTube family ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹੁਣ ਫੈਮਿਲੀ ਮੈਂਬਰ ਬਹੁਤ ਜੁੜਦੇ ਵੀ ਜਾਂਦੇ, ਸਾਨੂੰ ਹੌਸਲਾ ਵੀ ਹੁੰਦਾ ਜਾਂਦਾ। ਪਰਮਾਤਮਾ ਇਸੇ ਤਰ੍ਹਾਂ ਹੀ ਜੋੜੀ ਰੱਖੇ। ਮੇਰੇ ਨਗਰ ਨਿਵਾਸੀਆਂ ਦਾ ਸਾਰੇ ਤਹਿ ਦਿਲੋਂ ਧੰਨਵਾਦ ਹੈ ਜੀ। ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ ਮਿਲਾਂਗੇ, ਠੀਕ ਹੈ ਜੀ। ਇੱਦਾਂ ਹੀ ਜੁੜੇ ਰਹੋ ਮੇਰੇ ਬਲੌਗ ਦੇ ਨਾਲ। ਤਦ ਤੱਕ ਜੀ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੁਣ ਤੂੰ ਭੇਜ।